ਭੈਣ, ਅੱਜ ਸ਼ਬਦ ਦੇ ਕਾਲਜ ਗਿਆ ਹੋਊਗਾ ਸੁੱਖ?
ਕਹਿੰਦਾ ਤਾਂ ਹੈਗਾ ਸੀ ਘਰੋਂ ਤੇ ਪ੍ਰੀਤੀ ਉਹਨੂੰ ਨਾਲ ਲੈ ਕੇ ਗਿਆ ਵਾ।
ਅੱਛਾ।
ਹੁਣ ਗਾੜੀ ਪਤਾ ਨਹੀਂ, ਉਹ ਨਹੀਂ ਗਿਆ ਹੋਊਗਾ। ਉਹ ਵੈਸੇ ਜਿਹੜੀ ਗੱਲ ਕਹਿ ਦੇਵੇ ਉਹਨੂੰ ਪੂਰੀ ਕਰਦਾ ਵਾ ਉਹ। ਸੁੱਖ ਵੱਲੋਂ ਤੇ ਮੇਰੀ ਜਾਨ ਬੜੀ ਸੌਖੀ ਐ, ਐਵੇਂ ਮੈਂ ਆਖਾਂ।
ਹਾਂਜੀ।
ਹਰ ਗੱਲ ਮੇਰੀ ਮੰਨਦਾ ਵਾ ਉਹ ਤੇ ਪੂਰੀ ਇਹਦੀ ਸਪੋਰਟ ਕਰਦਾ, ਪਰ ਹੁਣ ਇਹ ਨਿਆਣਾ ਥੋੜੀ ਆ ਪ੍ਰੀਤੀ।
ਤੁਸੀਂ ਇਹਨੂੰ ਥੋੜਾ ਜਿਹਾ ਸਮਝਾਇਆ ਕਰੋ, ਇਹ ਜ਼ਿਆਦਾ ਹੀ ਵਿਗੜਦਾ ਜਾਂਦਾ ਵਾ।
ਕੀ ਇਹਨੂੰ ਕਵਾਂ, ਮੈਨੂੰ ਤੇ ਸਮਝ ਨਹੀਂ ਲੱਗਦੀ। ਹੁਣ ਉਹ ਅੱਧੀ ਜ਼ਬਾਨਾਂ ਇਹ ਫੀਸ ਮੰਗੇ, ਜੇਬ ਖਰਚਾ ਉਤਰਾ ਮੰਗੇ, ਉਸੇ ਵੇਲੇ ਉਹ ਇਹਨੂੰ ਦਿੰਦਾ, ਉਹ ਮੈਨੂੰ ਵੀ ਨਹੀਂ ਪੁੱਛਦਾ।
ਹਾਂਜੀ।
ਮੈਂ ਸਗੋਂ ਰੋਕੂੰਗੀ ਤਾਂ ਆਂਦਾ, ਨਹੀਂ ਮੰਮੀ, ਮੁੰਡੇ ਕਾਲਜ ਜਾਂਦੇ ਆ, ਬਹਿੰਦੇ ਖਲੋਂਦੇ, ਚੱਲ 1000-1500 ਤੇ ਨਹੀਂ ਜ਼ਿਆਦਾ ਉਹਦੇ ਬਟੂਏ 'ਚ।
ਆਹੋ।
ਤੇ ਇਹ ਫੇਰ ਵੀ ਉਹ ਗੱਲ ਫਿਰ ਖੁੱਲਾ ਖਰਚਾ ਲੈ ਕੇ ਵਿਗੜਨ ਵਾਲੀ ਗੱਲ ਆ ਕਰਦਾ।
ਔਰ ਰੀਝਾਂ ਪੂਰੀਆਂ ਕਰਦਾ ਸਾਰੀਆਂ ਹੀ ਉਹ, ਤੇ ਜੇ ਏਦਾਂ ਕਰੂਗਾ ਤੇ ਫੇਰ ਉਹਨੇ ਹਟ ਜਾਣਾ ਵਾ।
ਆਹੋ, ਤੇ ਮੈਨੂੰ ਸਗੋਂ ਉਹਦੇ ਵੱਲੋਂ ਡਰ ਸੀ ਵੀ ਉਹਨੇ ਪਤਾ ਨਹੀਂ ਮੇਰੇ ਨਾਲ ਕਿੱਦਾਂ ਦਾ ਵਰਤੀਰਾ ਕਰਨਾ, ਮੈਨੂੰ ਮਾਂ ਸਮਝੇ ਕਿ ਨਾ ਸਮਝੇ।
ਹਾਂ।
ਉਹ ਸਗੋਂ ਮਾਂ ਸਮਝਦਾ ਸੀ ਤੇ ਇਹ ਜਿਹੜਾ ਮੈਂ ਜੰਮਿਆ ਸੀ, ਇਹ ਮੈਨੂੰ ਸਮਝਦਾ ਨਹੀਂ ਵੀ ਮੇਰੀ ਮਾਂ ਮੇਰੇ ਲਈ ਕੀ ਕੀ ਪਾਪੜ ਵੇਲਦੀ ਆ।
ਨਹੀਂ, ਇਹਨੂੰ ਥੋੜਾ ਜਿਹਾ ਸਮਝਾਓ ਤੁਸੀਂ ਇਹਨੂੰ।
ਕੀ ਆਖੇ ਇਹਨੂੰ ਬੰਦਾ, ਨਿਆਣਾ ਥੋੜੀ ਆ।
ਆਹੋ, ਸਿਆਣਾ ਆਇਆ ਹੁਣ।
ਜੇ ਇਹਦੇ ਪਿਓ ਨੂੰ ਪਤਾ ਲੱਗਾ ਤਾਂ ਉਹਨੇ ਮੇਰੇ ਦੁਆਲੇ ਹੋ ਜਾਣਾ।
ਉਹਨੇ ਤੇ ਫਿਰ ਹੋਣਾ ਹੀ ਆ।
ਹਾਂਜੀ, ਹੁਣ ਬੈਠੇ ਜੇ?
ਹਾਂ, ਆ ਗਿਆ।
ਹੋਰ?
ਮੋਟਰਸਾਈਕਲ?
ਮੋਟਰਸਾਈਕਲ ਕੋਈ ਨਹੀਂ, ਉਹ ਜੱਗਾ ਵੀਰ ਖਲੋਤਾ ਸੀ ਇੱਥੇ ਤੇ ਉਹਨੇ ਜਾਣਾ ਸੀ ਅੱਡੇ ਨੂੰ ਤੇ ਉਹ ਲੈ ਗਿਆ ਜੀ।
ਉਹ ਲੈ ਗਿਆ। ਅੱਛਾ, ਗਿਆ ਸੀ ਕਾਲਜ?
ਹਾਂਜੀ, ਗਿਆ ਹਾਂ ਕਾਲਜ ਇਹਦੇ।
ਕੀ ਕਹਿੰਦੇ?
ਕੁਝ ਨਹੀਂ, ਮੈਂ ਤਾਰ ਆਇਆ ਫੀਸ ਤੇ ਉਹ ਕਹਿੰਦੇ ਸੀ ਵੀ ਅੱਗੇ ਤੋਂ ਨਾ ਐਵੇਂ ਦਾ ਕੋਈ ਕੰਮ ਹੋਵੇ, ਤੇ ਮਤਲਬ ਪੇਪਰ ਅਸੀਂ ਦੁਬਾਰਾ ਲਵਾਂਗੇ ਇਹਦੇ।
ਸਾਰੇ ਪੇਪਰਾਂ 'ਚ ਫੇਲ ਆ?
ਸਾਰੇ ਪੇਪਰ ਕਹਿੰਦੇ ਦੁਬਾਰਾ ਲਵਾਂਗੇ, ਤੇ ਪਰ ਇਹ ਆ ਵੀ ਹੁਣ ਇਹ ਪੜ੍ਹੇ ਚੰਗੀ ਤਰ੍ਹਾਂ ਤੇ ਮਤਲਬ ਐਵੇਂ ਦੀ ਕੋਈ ਸ਼ਿਕਾਇਤ ਨਾ ਆਵੇ। ਤੇ ਫਿਰ ਮਤਲਬ ਉਦਾਂ ਆਂਦੇ ਜੇ ਹੁਣ ਇਹ ਕੋਈ ਗੱਲ ਹੋਈ ਤੇ ਫਿਰ ਸਾਡੇ ਲਈ ਵੀ ਔਖਾ ਹੋ ਜਾਣਾ। ਤੇ ਹੁਣ ਮੈਂ ਤੇ ਇਹਨੂੰ ਨਾ, ਉੱਥੇ ਤੇ ਐ ਘੋਗਲ ਕੰਨਾ ਬਣ ਕੇ ਬੈਠਾ ਸੀ, ਜਿਵੇਂ ਇੱਥੇ ਨਹੀਂ ਕੋਈ ਗੱਲ ਨਹੀਂ ਦੱਸਦਾ, ਉੱਥੇ ਵੀ ਨਹੀਂ ਇਹਨੇ ਕੋਈ ਗੱਲ ਦੱਸੀ।
ਬੋਲਿਆ ਕੋ ਸਾਹਮਣੇ ਟੀਚਰਾਂ ਦੇ?
ਬਥੇਰਾ ਟੀਚਰਾਂ ਨੇ ਪੁੱਛਿਆ।
ਮੈਂ ਤਾਂ ਬਥੇਰਾ ਮੱਥਾ ਮਾਰਦੀ ਘਰੇ, ਇਹਨੂੰ ਕਦੇ ਮੱਤ ਆਉਣੀ ਆ।
ਤੇ ਹੋਰ ਇਹਦੇ ਤੇ ਹੀ ਆ, ਮੈਂ ਤੇ ਬਥੇਰਾ ਉੱਥੇ ਵੀ ਕਿਹਾ।
ਪਾਣੀ ਪੀਣਾ?
ਕੋਈ ਨਹੀਂ, ਪਾਣੀ ਪੀ ਲੈਂਦੇ।
ਪ੍ਰੀਤੀ, ਪਾਣੀ ਲਿਆਈ ਸੁੱਖ ਲਈ, ਮਾਸੀ ਤੇਰੀ ਲੈਂਦੀ ਪਾਣੀ।
ਚਲੋ ਕੋਈ ਨਹੀਂ। ਬਥੇਰਾ ਉੱਥੇ ਵੀ ਮੱਥਾ ਮਾਰਿਆ ਤੇ ਟੀਚਰਾਂ ਨੇ ਵੀ, ਮੈਂ ਵੀ ਉੱਥੇ ਕਹਿ ਕੇ ਆਇਆ, ਮੈਂ ਕਿਹਾ ਹੁਣ ਧਿਆਨ ਨਾਲ ਪੜ੍ਹੀ ਆਪਣਾ।
ਨੰਬਰ ਦੇ ਆਇਆ ਆਪਣੇ ਵਿੱਚ?
ਨੰਬਰ ਦੇ ਆਇਆ ਮੈਂ ਆਪਣਾ ਵੀ, ਤੁਹਾਡਾ ਵੀ ਦੇ ਆਇਆ।
ਆਹੋ।
ਜੇ ਹੁਣ ਡੈਡੀ ਨੂੰ ਪਤਾ ਲੱਗ ਗਿਆ ਨਾ। ਤੇ ਨਹੀਂ, ਹਾਲ ਦੀ ਘੜੀ ਰਹਿਣ ਦੋ।
ਹੁਣ ਕਿੱਦਾਂ ਕਰੀਏ, ਉਹਨੂੰ ਦੱਸੀਏ ਕਿ ਨਾ ਦੱਸੀਏ?
ਤੇ ਗਾਂਹ ਜੇ ਗਾਂਹ ਇਹਨੇ ਕੀਤਾ ਫਿਰ ਤਾਂ ਨਹੀਂ ਇਹਦੀ ਲਿਹਾਜ਼ ਰੱਖਣਾ, ਫਿਰ ਦੱਸ ਹੀ ਦੇਣਾ ਉਹਨੂੰ। ਉਹਨੂੰ ਪਤਾ ਲੱਗ ਗਿਆ, ਉਹਨੇ ਢਾਹ ਲੈਣਾ ਫਿਰ।
ਸੁੱਖ ਮੈਨੂੰ ਸੁੱਖ ਪੁੱਤ, ਮੈਨੂੰ ਤਾਂ ਐਂ ਲੱਗਦਾ ਜਿੰਨੀ ਤੂੰ ਉਹਦੀ ਸਪੋਰਟ ਕਰਦਾ ਨਾ, ਉਹ ਇਸ ਚੀਜ਼ ਦਾ ਫਾਇਦਾ ਚੁੱਕੀ ਜਾਂਦਾ ਵੀ ਕੋਈ ਨਹੀਂ, ਮੈਨੂੰ ਸੁੱਖ ਬਚਾਈ ਜਾਂਦਾ।
ਤੇ ਨਹੀਂ ਦੱਸਦੇ ਡੈਡੀ ਨੂੰ। ਇਸ ਚੀਜ਼ ਦਾ ਉਹ ਫਾਇਦਾ ਚੁੱਕ ਕੇ ਉਹ ਵਿਗੜਨ ਡਿਆ। ਅੱਜ ਤੋਂ ਬਾਅਦ ਉਹਦੀ ਸਪੋਰਟ ਨਾ ਕਰ, ਠੀਕ ਆ?
ਨਹੀਂ ਮੰਮੀ, ਹੁਣ ਨਹੀਂ ਮੈਂ ਇੰਨੀ ਸਪੋਰਟ ਕਰਨੀ ਇਹਦੀ।
ਜਿੱਦਣ ਇਹਨੂੰ ਛੁੱਟੀ ਹੁੰਦੀ ਕਾਲਜ ਤੋਂ, ਉਦਣ ਇਹਨੂੰ ਆਪ ਨਾਲ ਕੰਮ ਤੇ ਗਾੜੀ ਲਾ ਕੇ ਖੜ।
ਨਹੀਂ ਨਹੀਂ, ਇਹਨੂੰ ਖਿੱਚ ਕੇ ਕੰਮ ਤੇ ਖੜਿਆ ਕਰਨਾ, ਉੱਥੇ ਦੁਕਾਨ ਤੇ ਕੰਮ ਕਰੇ।
ਇਹ ਨੀ ਵੀ ਉਹ ਸੁੱਤਾ ਵਾ ਤੇ ਮੈਂ ਜਾਵਾਂ, ਇਹਨੂੰ ਨਾਲ ਲੈ ਕੇ ਜਾਇਆ ਕਰ।
ਨਹੀਂ ਨਹੀਂ, ਠੀਕ ਆ।
ਆਹੋ, ਐਨੀਆਂ ਐਨੀਆਂ ਫੀਸਾਂ ਤਾਰਨ ਡਿਆ ਤੇ ਜੇ ਇੱਥੇ ਦਾ ਇੱਥੇ ਰੁਲਦਾ ਕੱਲ ਨੂੰ ਪੁੱਤ ਤੈਨੂੰ ਪਤਾ ਪਿੰਡ 'ਚ ਕੀ ਕੁਛ ਲੋਕੀ, ਜੇ ਉਹਨਾਂ ਮੁੰਡੇ, ਮੈਨੂੰ ਤੇ ਇਹ ਡਰ ਆ ਵੀ ਜਿਹੜੀ ਫੀਸ ਨਹੀਂ ਤਾਰੀ ਇਹਨੇ ਕੀ ਕੀਤਾ ਹੋਊਗਾ।
ਚਲੋ ਕੋਈ ਨਹੀਂ, ਮੈਂ ਇਹਨੂੰ ਨਾ ਇਕੱਲੇ ਨੂੰ ਪੁੱਛੂੰਗਾ।
ਇਹ ਚੀਜ਼ ਦੀ ਵੀ ਤੇ ਇਹ ਚੀਜ਼ ਦਾ ਵੀ ਹੁਣ ਇਹਨੂੰ ਨਿਗਰਾਨੀ 'ਚ ਰੱਖਣਾ।
ਰੱਖਾਂਗੇ, ਕੋਈ ਨਹੀਂ।
ਆਹੋ,
ਇਹਦਾ ਬਾਹਰ ਅੰਦਰ ਧਿਆਨ ਰੱਖਾਂਗੇ ਕੀ ਕਰਦਾ ਹੈ।
ਤੇ ਜੇ ਕਿਤੇ ਇਹੋ ਜਿਹੀ ਗੱਲ ਹੋ ਗਈ ਤੇ ਮੈਂ ਤੇ ਜੀਂਦੀ ਮਰ ਜੂੰਗੀ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਬਾਹਰ ਅੰਦਰ ਇਹਦਾ ਧਿਆਨ ਰੱਖਾਂਗੇ ਭਲਾ ਕੀ ਕਰਦਾ ਹੈ।
ਆਹੋ, ਇੰਨੇ ਪੈਸੇ ਉਂਤਰਾ 20-25 ਹਜ਼ਾਰ ਰੁਪਈਆ ਫੜਾਇਆ ਇਹਨੂੰ, ਚੱਲ ਵੀ ਤੇ ਆਪਣੀ ਫੀਸ ਫੂਸ ਤਾਰ ਦੇ ਜੋ ਵੀ ਖਰਚਾ ਤੇਰਾ, ਤੇ ਸਾਰੇ ਖਾ ਗਿਆ।
ਤੇ ਹੋਰ ਹੋਰ ਓਦਾਂ ਵੀ ਬਥੇਰਾ ਖਰਚਾ ਦੇਈਦਾ ਇਹਨੂੰ, ਕਿਤੇ ਮੈਂ ਤੁਹਾਡੇ ਤੋਂ ਚੋਰੀ ਵੀ ਤਾਂ ਇਹਨੂੰ ਬਥੇਰਾ ਖਰਚਾ ਦੇ ਦਿੰਦਾ ਤੇ।
ਜਾਂ ਤੇ ਇਹਨੇ ਕੋਈ ਇਹੋ ਜਿਹੇ ਕੰਮ 'ਚ ਕਿਸੇ ਦੇ ਨਾਲ ਮਦਦ ਕੀਤੀ ਆ ਤੇ ਜਾਂ ਕੋਈ
ਇਹੋ ਹੀ ਗੱਲ ਹੈ, ਜਾਂ ਫਿਰ ਕੋਈ ਗਲਤ ਬੰਨੇ ਖਰਚ ਗਿਆ ਵਾ। ਹੁਣ ਇਹ ਤੇ ਆਪਾਂ ਨੂੰ ਨਿਗਰਾਨੀ ਰੱਖਣੀ ਪਊ ਇੰਨੀ ਕੁ।
ਚੱਕਰ ਇਹੋ ਜਿਹਾ। ਮੈਨੂੰ ਤਾਂ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਆ। ਕੱਲ੍ਹ ਦਾ ਛੋਕਰਾ ਜੇ ਕੀੜਾ
ਤੇ ਹੋਰ
ਬਹੁਤ ਸਤਾਇਆ ਇਹਨੇ ਮੈਨੂੰ, ਕੀ ਕਰਾਂ ਮੈਂ। ਪ੍ਰੀਤੀ ਵੀ ਵਿਚਾਰੀ ਕੱਲ੍ਹ ਦੀ ਪਰੇਸ਼ਾਨ ਹੋਈ ਜਾਂਦੀ, ਹਾਏ ਇੰਨਾ ਤੰਗ ਕਰਦਾ ਤੈਨੂੰ ਇਹ।
ਚਲੋ ਕੋਈ ਨੀ, ਉਹਨਾਂ ਕੋਈ ਟੈਨਸ਼ਨ ਨਾ ਲਓ। ਕੋਈ ਨੀ, ਸਮਝਾਇਆ ਹੁਣ, ਜੇ ਹੁਣ ਵੀ ਨਾ ਲੱਗੀ ਤੇ ਫਿਰ ਇਹਦੀ ਜ਼ਿੰਦਗੀ ਆ, ਜੋ ਮਰਜ਼ੀ ਕਰੀ ਜਾਵੇ।
ਨਾ ਹੁਣ ਇਹਨੂੰ ਛੇਤੀ ਨਾ ਛੇਤੀ ਹੁਣ ਇਹਨੂੰ ਕੋਈ ਕੱਪੜਾ ਹੀ ਲੈ ਕੇ ਦੇਈ।
ਨਹੀਂ, ਹੁਣ ਇਹੋ ਹੀ ਹੰਡਾਵੇ ਬਥੇਰੇ ਇਹਦੇ ਕੋਲ।
ਆਹੋ, ਤੇ ਮੋਟਰਸਾਈਕਲ ਤੇ ਬਿਲਕੁਲ ਉਹ ਕੈਂਸਲ ਆ, ਮੈਂ ਤੈਨੂੰ ਦੱਸਾਂ, ਕੱਲ ਵੀ ਇਹੋ ਗੱਲ ਕਹੀ ਸੀ।
ਨਹੀਂ ਨਹੀਂ, ਜਾਵੇ ਬੱਸ ਤੇ ਹੀ। ਮੈਂ ਦੱਸਿਆ ਇਹਦੇ ਟੀਚਰਾਂ ਨੂੰ, ਮੈਂ ਕਿਹਾ ਮੋਟਰਸਾਈਕਲ ਮੰਗਦਾ, ਕਹਿੰਦੇ ਬਿਲਕੁਲ ਨਾ ਲੈ ਕੇ ਦਿਓ।
ਹੂੰ।
ਕਹਿੰਦੇ ਬੱਸਾਂ ਤੇ ਇਹਨੂੰ ਭੇਜੋ, ਬੱਸ ਤੇ ਹੀ। ਕਾਲਜ ਬੱਸ ਵੀ ਆਉਂਦੀ, ਪ੍ਰਾਈਵੇਟ ਵੀ ਆਉਂਦੀ ਹੈ, ਜਿੱਥੇ ਮਰਜ਼ੀ ਆ ਜਾਏ।
ਉਹ ਤਾਂ ਕਹਿੰਦਾ ਮੈਂ ਬੱਸਾਂ 'ਚ ਰੁਲ ਜਾਨਾ।
ਨਹੀਂ ਰੁੱਲ ਜਾਂਦਾ, ਹੁੰਦੇ ਸਾਰੇ ਬੱਚੇ ਜਾਂ ਤਕਰੀਬਨ ਹੀ ਸਾਡੇ ਨਹੀਂ ਜ਼ਿਆਦਾ ਹੈਗਾ ਇਹ ਕੰਮ। ਬੱਚੇ ਜ਼ਿਆਦਾ ਬੱਸਾਂ ਤੇ ਹੀ ਆਉਂਦੇ, ਕਾਲਜ ਬੱਸਾਂ ਤੇ ਆਉਂਦੇ ਆ ਤੇ ਜਾਂ ਪ੍ਰਾਈਵੇਟ ਬੱਸ ਤੇ ਆ ਜਾਂਦੇ।
ਵਧਾਤੀ ਸੀ ਦੁਕਾਨ?
ਹਾਂਜੀ, ਵਧਾਇਆ।
ਉਹ ਮੁੰਡੇ ਨੂੰ ਥੋੜਾ ਖਿੱਚਣਾ ਸੀ, ਉਹ ਵੀ ਟਾਈਮ ਨਾਲ ਆ ਜਾ ਕਰੇ ਦੁਕਾਨ ਤੇ, ਲੇਟ ਆਉਂਦਾ, ਕਿੰਨੇ ਦਿਨ ਹੋ ਗਏ ਆ।
ਹਾਂਜੀ, ਨਹੀਂ ਉਹਨੂੰ ਮੈਂ ਕਿਹਾ, ਮੈਂ ਕਿਹਾ ਵੇਲੇ ਨਾਲ ਆਇਆ ਕਰ ਥੋੜਾ ਜਿਹਾ।
ਕਿਉਂਕਿ ਸੀਜ਼ਨ ਚੱਲਣ ਡਿਆ ਹੁਣ ਤੇ।
ਆ ਨਹੀਂ, ਇਹੋ ਥੋੜੇ 4 ਦਿਨ ਕੰਮ ਤੇ ਹੁੰਦੇ ਆ।
ਚੱਲ ਕਰੋ ਚੇਂਜ ਚੂੰਜ ਪੁੱਤ ਉੱਥੋਂ।
ਚਲੋ ਠੀਕ। ਚੰਗਾ।
ਸ਼ਬਦ, ਹੁਣ ਤੂੰ ਵੀ ਸੁਧਰ ਜਾ, ਹੁਣ ਤੇਰਾ ਵੀਰ ਤੇਰੀ ਫੀਸ ਭਰ ਆਇਆ ਵਾ ਸਕੂਲ ਦੀ, ਤੂੰ ਥੋੜਾ ਬਹੁਤਾ ਹੁਣ ਸਿਆਣਾ ਬਣ। ਉਹਨੇ ਵੇਲਾ ਕਿੰਨਾ ਸੋਹਣਾ ਆਪਣਾ ਕੰਮ ਤੋਰਿਆ ਵਾ, ਤੇ ਤੂੰ ਵੀ ਹੁਣ ਥੋੜਾ ਬਹੁਤਾ ਕੰਮ ਵੱਲ ਵੀ ਧਿਆਨ ਦੇ, ਨਾਲ ਆਪਦੀ ਪੜ੍ਹਾਈ ਵੱਲ ਵੀ ਧਿਆਨ ਦੇ।
ਹਾਂਜੀ, ਕੋਈ ਨੀ ਮਾਸੀ ਜੀ, ਹੁਣ ਨੀ ਗਾਂਹ ਤੋਂ ਨੀ ਏਦਾਂ ਹੁੰਦਾ।
ਹੁਣ ਮੈਂ ਨਹੀਂ ਫੇਰ ਵੀ ਉਹ ਚੰਗਾ ਵੇਖ ਲਾ ਵੀ ਨਾ ਤੇ ਉਹਨੇ ਪਿਓ ਨੂੰ ਦੱਸਿਆ ਤੇ ਕੋਲੋਂ ਫੀਸ ਵੀ ਤਾਰ ਕੇ ਆਇਆ, ਇਹਦੇ ਮਗਰ ਵੀ ਗਿਆ। ਤੇ ਜੇ ਕੋਈ ਹੋਰ ਹੁੰਦਾ ਤੇ ਉਹ ਕਹਿੰਦਾ ਮੈਨੂੰ ਕੀ ਲੋੜ ਜਾਣ ਦੀ, ਮੇਰਾ ਤਾਂ ਆਪਣਾ ਕੰਮ ਚੱਲਣ ਡਿਆ, ਮੈਂ ਕੀ ਲੈਣਾ ਵਿੱਚੋਂ।
ਮੈਨੂੰ ਕੀ ਲੋੜ। ਹਾਂ, ਆਹੋ।
ਉਹ ਇੰਨਾ ਇਹਦਾ ਕਰਦਾ ਵਾ, ਕਦੀ ਉਹਨੇ ਵਿਤਕਰਾ ਨਹੀਂ ਕੀਤਾ, ਪਰ ਇਹ ਮੈਨੂੰ ਬਹੁਤ ਸਤਾਉਂਦਾ ਵਾ, ਮੈਂ ਕੀ ਕਰਾਂ।
ਤੂੰ ਵੀ ਥੋੜਾ ਜਿਹਾ ਸੁਧਰ, ਆਪਣੀ ਮੰਮੀ ਨੂੰ ਸਤਾਇਆ ਨਾ ਕਰ ਇੰਨਾ। ਜੇ ਤੇਰੇ ਪਾਪਾ ਨੂੰ ਪਤਾ ਲੱਗ ਗਿਆ ਨਾ, ਫੇਰ ਵੇਖੀ।
ਫੋਨ ਕਰ ਵੀਰ ਨੂੰ, ਕਿੱਥੇ ਆਇਆ ਨਹੀਂ ਆ, ਕੀ ਕਰਦਾ ਇਸ ਵੇਲੇ ਬਾਹਰੋਂ। ਲੰਮੇ ਪਾਓ ਹੁਣ।
ਆ ਇਸ ਤਰ੍ਹਾਂ ਸਵੇਰੇ ਰਾਤ ਨੂੰ ਕਿਤੇ 10 ਮਿੰਟ ਭਾਵੇਂ ਇੱਥੇ ਬਾਹਰ ਖਲੋ ਜੇ, ਨਹੀਂ ਤੇ ਉਹਨੂੰ ਬਸ ਦੁਕਾਨ ਤੇ ਤੇ ਘਰ, ਦੁਕਾਨ ਤੇ ਤੇ ਘਰ।
ਚੰਗਾ ਵਾ ਨਾ।
ਨਹੀਂ ਬਾਹਰ ਜਾਂਦਾ ਉਹ। ਤੇ ਉਹਦੇ ਵੱਲੋਂ ਜਾਨ ਸੌਖੀ ਹੈ ਮੇਰੀ।
ਹੈਲੋ।
ਹੈਲੋ।
ਹਾਂਜੀ ਵੀਰ ਜੀ, ਕਿੱਥੇ ਜੇ?
ਹੈਲੋ।
ਮੈਂ ਵੀਰ ਜੀ ਕਿੱਥੇ ਜੇ?
ਆਵੇ ਮੈਂ ਛੱਤ ਬਾਹਰ ਆਇਆ ਮਾੜਾ ਜਿਹਾ।
ਅੱਛਾ, ਆ ਜਾਓ ਫਿਰ, ਮੰਮੀ ਗੁੱਸੇ ਹੁੰਦੇ ਆ।
ਆਵੇ ਬਸ ਆਉਣ ਡਿਆ ਮੈਂ।
ਹਾਂਜੀ, ਆ ਜਾਓ।
ਹਾਂ।
ਆਉਂਦੇ ਬਸ ਆ ਗਿਆ ਮੈਂ 5 ਮਿੰਟਾਂ ਤੱਕ।
ਅੱਛਾ, ਇਹ ਵੀ ਪਿਓ ਆਪਣੇ ਨੂੰ ਫੋਨ ਲਾ ਕੇ ਬੈਠਾ ਸੀ, ਪਤਾ ਨਹੀਂ ਕੀ ਗੱਲਾਂ ਕਰਨ ਡਿਆ ਸੀ, ਮੈਨੂੰ ਸਮਝ ਜੀ ਨਹੀਂ ਲੱਗੀ। ਪਹਿਲਾਂ ਉਹਦੇ ਨਾਲ ਗੱਲ ਕਰਦਾ ਤੇ ਫੇਰ ਮੈਨੂੰ ਦੱਸੂਗਾ।
ਅੱਛਾ।
ਪਹਿਲਾਂ ਆਪਣੇ ਪਿਓ ਨਾਲ ਹੀ ਕਰਨੀ ਉਹਨੇ ਤੇ ਫੇਰ ਮੈਨੂੰ ਦੱਸ ਦਿੰਦਾ।
ਆ ਵੀ ਆ ਗਿਆ।
ਲੈ ਇਹ ਤੇ
ਹੁਣ ਬੈਠੇ ਜੇ?
ਹਾਂ, ਤੂੰ ਕਿੱਥੇ ਚਲ ਗਿਆ ਪੁੱਤ?
ਮੈਂ ਮੌਸਲੀ ਲੈਣ ਚਲ ਗਿਆ ਮੈਂ ਸਾਰੇ ਆਏ ਬੈਠੇ ਬਾਹਰ ਲਿਖਾਈ।
ਅੱਛਾ, ਉਹ ਉੱਥੇ ਬੈਠ। ਅੱਛਾ।
ਫੜੋ ਮਾਰ ਪਾਓ।
ਫੜੋ ਖਾਓ।
ਮੂੰਗਫਲੀਆਂ ਦਾ ਬੜਾ ਸ਼ੌਕੀਨ ਆ।
ਹਾਂ।
ਮਾਂ ਸਾਰੇ ਜਣੇ ਬੈਠੇ ਚੱਲ
ਇਹਨੂੰ ਪਤਾ ਮੇਰੀ ਮਾਂ ਵੀ ਸ਼ੌਕੀਨ ਆ। ਮਾਸੀ ਲਈ ਮੂੰਗਫਲੀਆਂ ਲੈ ਆਏ ਆ, ਖਾ ਲਓ।
ਹਾਂ, ਖਾ ਲਾ।
ਮੈਂ ਸ਼ਬਦ ਹੀ ਬੈਠਾ, ਮੈਂ ਕਿਹਾ ਫੋਨ ਕਰਨ ਤੇ ਲੱਗਾ ਜੀ।
ਨਹੀਂ, ਮੈਂ ਠੀਕ।
ਬੈਠਾ ਇਹਨਾਂ ਵੀ ਰਹਿ ਟੱਕਰਾਂ ਮਾਰਨ ਭਰਾਵਾ, ਇਹੋ ਹੀ ਡਏ, ਇਹੋ ਹੀ ਮਾਰਨ ਡਏ ਆ ਵੀ ਵੇਖ ਤੇਰੀ ਹੁਣ ਫੀਸ ਵੀ ਤਾਰ ਆਇਆ ਵਾ, ਤੇਰੇ ਮਗਰ ਵੀ ਗਿਆ, ਤੇ ਹੁਣ ਨਾ ਗਲਤੀ ਕਰੀ ਪੁੱਤ।
ਇਹਨੂੰ ਹੀ ਸਮਝਾਉਣ ਦਏ ਆ ਤੇ ਸਮਝਾਉਣ ਦੇ, ਉਹਨੂੰ ਹੀ ਸਮਝਾਉਣ ਦਈ ਆ।
ਆਹੋ।
ਹਾਂ, ਤੇ ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਵੀ ਇਹਨਾਂ ਆਹ ਕੰਮ ਕੀਤਾ ਤੇ ਸ਼ਾਮ ਤਾਂ ਤੇਰੀ ਵੀ ਤੇ ਨਾਲ ਮੇਰੀ ਵੀ ਆਉਣੀ।
ਸਾਰਿਆਂ ਦੀ ਲਿਆਉਣੀ ਉਹਨੇ।
ਆਹੋ,
ਹਰ ਮਾਤਾ
ਹੁਣ ਤੇ ਇਹਦੀ ਮਰਜ਼ੀ ਆ, ਇਹਨੇ ਸਾਡੀ ਇੱਜ਼ਤ ਰੱਖਣੀ ਆ ਕਿ ਗਵਾਉਣੀ ਆ।
ਹੋਰ।
ਹਾਂ। ਸੋਖਾ ਪਲੇਟ ਜੀ ਫੜ ਹਾਂ ਪੁੱਤ, ਛਿੱਲਾਂ ਉਹਦੇ ਚ ਪਾਓ।
ਆਹੋ, ਇੱਧਰ ਚਾਹੀਦੇ ਖਲਾਰਾ ਜਿਹਾ ਪੈਂਦਾ।
ਆਹੋ।
ਆਹ ਲਓ ਫੜੋ ਇੱਥੇ।
ਇੱਥੇ ਉਹਦੇ ਚ ਪਾਈਏ ਛਿੱਲਾਂ।
ਸੁੱਟੋ ਛਿੱਲਾਂ। ਬਣਾ ਸ਼ਬਦ ਇੱਥੇ।
ਆ ਜਾਓ।
ਇਹ ਮੂੰਗਫਲੀ ਦਾ ਬੜਾ ਸ਼ੌਕੀਨ ਆ।
ਇੱਥੇ ਹੁਣ ਬਹਿ ਕੇ ਖਾਓ ਆਰਾਮ।
ਹੁਣ ਸਾਰਾ ਸਿਆਲ ਮੂੰਗਫਲੀ ਚੱਲਣੀ।
ਹਾਂ, ਪਿਓ ਤੁਹਾਡਾ ਅੱਜ ਵੀ ਗੱਲਬਾਤ ਕੀ ਸੁਣਾਉਣੀ ਪੁੱਤ ਜੀ।
ਹੋਰ ਸੁਣਾਓ ਕੋਈ ਗੱਲਬਾਤ? ਡੈਡੀ?
ਕਿੱਦਾਂ ਦੁਕਾਨ ਦਾ ਆਪਣਾ ਵਧੀਆ ਚੱਲਦਾ ਵਾ?
ਦੁਕਾਨ ਦਾ ਵਧੀਆ।
ਇਹ ਮੁੰਡਾ ਬੀਬਾ ਜਿਹੜਾ ਹੁਣ ਰੱਖਿਆ ਹਨਾ?
ਹਾਂਜੀ, ਉਹ ਵਧੀਆ ਵਾ। ਹੋਰ ਮੈਂ ਵੀ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਕੀ ਕਰਨੀ?
ਸਲਾਹ ਹੀ ਆ।
ਕਾਹਦੀ ਕੀ?
ਕਾਹਦੀ ਸਲਾਹ ਕਰਨੀ ਆ?
ਮੈਂ ਕਿਹਾ ਉਹ ਕੁੜੀ ਵਾਲੇ ਆਂਦੇ ਸੀ ਵੀ ਸਾਡੇ ਕੋਲ ਮਤਲਬ ਆਓ, ਪਿੰਡ ਆਓ, ਸਾਡਾ ਰਿਸ਼ਤੇਦਾਰ ਲੈ ਕੇ।
ਅੱਛਾ।
ਹਾਂਜੀ।
ਤੇ ਕਿੱਦਾਂ ਕਰਨੀ ਆ?
ਜ਼ਿਆਦਾ ਹੀ ਕਾਹਲਾ ਪੈ ਗਿਆ ਸੁੱਖ ਤੂੰ।
ਕਾਹਲੇ ਨੂੰ ਕੀ ਆ ਮੰਮੀ, ਕਰਨਾ ਨਹੀਂ ਜੇ ਤੁਸੀਂ?
ਚਲੋ ਕੋਈ ਨੀ, ਵੇਖ ਲੈਨੇ ਆ।
ਪਿਓ ਤੇਰੇ ਪਿਓ ਨਾਲ ਗੱਲ ਕਰਦੀ।
ਹਾਂ, ਕੀਤੀ ਉਹਨਾਂ ਨਾਲ ਤੇ ਗੱਲ ਕੀਤੀ।
ਦੇਖਿਆ, ਪਿਓ ਨਾਲ ਸਾਰੀ ਸਲਾਹ ਕਰਕੇ ਫੇਰ ਮੈਨੂੰ ਦੱਸਦੇ ਆ। ਹਾਂ,
ਲੈ ਦੱਸ, ਤੁਹਾਡੇ ਤੋਂ ਕਿਤੇ ਅਸੀਂ ਬਾਹਰ ਆ, ਤੁਹਾਨੂੰ ਦੱਸਿਆ ਨਹੀਂ ਕਿਤੇ?
ਤੇ ਜਦੋਂ ਪੁੱਤ ਪਿਓ ਨਾਲ ਹੀ ਸਲਾਹ ਕਰ ਲਈ ਤੇ ਫਿਰ ਮੈਂ ਕੀ ਕਹਿਣਾ, ਮੇਰੇ ਕੀ ਵੱਸ, ਫਿਰ ਮੈਂ ਤਾਂ ਕੁਛ ਕਹਿ ਨਹੀਂ ਸਕਦੀ, ਜਿੱਦਾਂ ਕਹੋਗੇ ਮੈਂ ਉਦਾਂ ਹੀ ਆ।
ਨਹੀਂ ਹੈ ਤੇ ਦੱਸ, ਤੁਹਾਡੇ ਤੋਂ ਬਗੈਰ ਥੋੜਾ ਕੋਈ ਕੰਮ ਹੋਣਾ ਮੰਮੀ ਨਾਲ ਤੇ ਫਿਰ ਤੁਹਾਨੂੰ ਅੱਗੇ ਰਹਿਣਾ, ਤੁਸੀਂ ਰਹਿਣਾ ਅੱਗੇ।
ਚਲੋ ਵੇਖ ਲੈਨੇ ਆ, ਕਰ ਲੈਨੇ ਆ।
ਜਿੱਦਾਂ ਤੁਹਾਡੀ ਮਰਜ਼ੀ ਪੁੱਤ, ਮੈਂ ਵੀ ਨਾਲ ਹੀ ਆ, ਮੈਂ ਕੀ ਕਰਨਾ।
ਹਾਂ।
ਚਲੋ।
ਤਾਂ ਮੈਂ ਤਾਂ ਉਦਾਂ ਸੋਚਦੀ ਹਾਂ ਚੱਲ ਖਲੋ ਜਾਂਦੇ ਥੋੜਾ ਟਾਈਮ,
ਕੋਈ ਨੀ ਗਾ, ਹੋਰ ਤੇ ਬਥੇਰਾ ਚਿਰ ਹੋ ਗਿਆ।
ਇੰਨੀ ਜਲਦਬਾਜ਼ੀ 'ਚ ਕਿਤੇ ਧੋਖੇ 'ਚ ਹੀ ਨਾ ਆ ਜਾਈਏ।
ਹੈਂ, ਨਹੀਂ ਕੋਈ ਗੱਲ ਨਹੀਂ ਇਹੋ ਜਿਹੀ, ਆਪਾਂ ਵੇਖ ਚਾਖ ਕੇ ਕਰਾਂਗੇ ਸਾਰਾ।
ਇਹ ਲਵ ਮੈਰਿਜਾਂ ਜਿਹੜੀਆਂ ਹਾਂ, ਇਹ
ਆਹੋ।
ਨਿਭ ਜਾਣ ਤੇ ਨਿਭ ਜਾਣ, ਤੇ ਨਹੀਂ ਤੇ ਤਾਰੇ ਵੀ ਬੜੇ ਵਿਖਾਉਂਦੀਆਂ ਈ। ਸੋਚ ਲਾ ਆਪਣਾ ਅੱਜ।
ਕੋਈ ਗੱਲ ਨਹੀਂ, ਸਿਆਣੀ ਲੱਗਦੀ ਕੁੜੀ ਤੇ ਓਦਾਂ ਗੱਲਾਂ ਬਾਤਾਂ ਤੋਂ।
ਦੇਖਣ ਨੂੰ ਸਿਆਣੇ ਤੇ ਪੁੱਤ ਸਾਰੇ ਬੜੇ ਲੱਗਦੇ ਆ।
ਵੇਖਣ ਚ ਸਿਆਣੇ ਹੁੰਦੇ ਆ ਪਰ ਕਿਸੇ ਦੇ।
ਹੁਣ ਆ ਆਪਾਂ ਨੂੰ ਆਪਣਾ ਦਾ, ਮੇਰੇ ਢਿੱਡ ਦਾ ਜੰਮਿਆ ਇਹ ਕਿਤੇ ਸਿਆਣਾ ਨਹੀਂ ਲੱਗਦਾ?
ਇਹਨੇ ਤੇ ਹੁਣ ਵੀ ਡੰਡ ਲਾਤੀ ਆ ਤੇ ਪੜਦਾ ਹੀ ਕੁਛ ਨਹੀਂ ਇਹ ਤੇ। ਉਹਨੇ ਜਵਾਨਾ ਕਿਸੇ ਨੇ ਤੇਰੀ ਸਪੋਰਟ ਕਰਨੀ ਕੋਈ।
ਨਹੀਂ ਨਹੀਂ, ਹੁਣ ਏਦਾਂ ਹੋਣਾ ਨਹੀਂ।
ਹਾਂ।
ਮੈਨੂੰ ਤੇ ਇਹੋ ਕਿਹਾ ਕਿ ਸੁੱਖ ਨਾਲ ਜਾਇਆ ਕਰ ਦੁਕਾਨ ਤੇ ਆਪਣਾ ਆਂਦੇ ਪਏ।
ਨਹੀਂ ਨਹੀਂ, ਜਾਇਆ ਹੁਣ ਦੁਕਾਨ ਤੇ ਇਹਨੂੰ ਖੜਿਆ ਕਰਨਾ ਬਸ, ਜਿੱਦਣ ਇਹਨੂੰ ਛੁੱਟੀ ਹੋਈ ਤੇ ਜੇ ਕਾਲਜੋਂ ਮੈਂ ਵੇਖ ਲਿਆ ਨਾ ਉੱਥੇ ਤੇ ਫਿਰਦਾ,
ਨਹੀਂ ਤੇ
ਆਹੋ।
ਫੇਰ ਇਹਦੇ ਛਿੱਤਰ ਪੈਣੇ ਜੋ।
ਚਲੋ ਗੱਲ ਛੱਡ ਤੂੰ, ਕੀ ਤੂੰ ਉਹਨਾਂ ਨਾਲ ਗੱਲ ਕੀਤੀ, ਪਿਓ ਨਾਲ ਵੀ ਕੀਤੀ, ਉਧਰ ਵੀ ਕਰਤੀ ਹੈ?
ਹਾਂਜੀ, ਉੱਧਰ ਵੀ ਕੀਤੀ ਗੱਲ।
ਕੀ ਕਿਹਾ ਤੂੰ ਉਹਨਾਂ ਨੂੰ?
ਕੁਝ ਵੀ ਨੀ ਗੱਲ ਉਹਨਾਂ ਨਾਲ ਮੈਂ ਕੀ ਕਿਹਾ, ਉਹ ਕਹਿੰਦੇ ਸੀ ਵੀ ਤੁਸੀਂ ਇੱਥੇ ਆਓ ਇੱਕ ਵਾਰ।
ਹੂੰ।
ਮੈਂ ਘਰੇ ਗੱਲ ਕਰਕੇ ਤੁਹਾਨੂੰ ਦੱਸੂਗਾ ਮੰਮੀ ਨਾਲ ਸਲਾਹ ਕਰ।
ਅੱਛਾ, ਤੇ ਹੁਣ ਉੱਥੇ ਜਾਣਾ?
ਹਾਂ, ਉੱਥੇ ਜਾਣਾ ਜਦੋਂ ਤੁਸੀਂ ਆਖੋ।
ਕਦੋਂ ਜਾਣਾ? ਨਹੀਂ ਤੂੰ ਡੇਟ ਤੇ ਫਿਕਸ ਕਰ ਆਇਆ ਹੋਣਾ ਪੁੱਤ, ਮੈਨੂੰ ਤੂੰ ਛਾਪਿਆ ਕਰੋ ਤੂੰ ਹੁਣ ਡਿਆ।
ਲੈ ਹੈ ਡੇਟ ਐਵੇਂ ਫਿਕਸ ਕਰਾਂ, ਤੁਹਾਡੇ ਤੋਂ ਬਗੈਰ ਡੇਟ ਕਿੱਦਾਂ ਫਿਕਸ ਕਰਾਂ?
ਪਿਓ ਪੁੱਤਾਂ ਨੇ ਕੀਤੀ ਆ,
ਲੈ ਹੈ ਐਵੇਂ ਤੋਂ ਪਤਾ ਨਹੀਂ ਕੀਤੀ।
ਤਾਂ ਹੀ ਯਾਰ ਮੋਬਲੀ ਲਿਆ ਕੇ ਅੱਜ ਗਾਲੀ ਰੱਖਤੀ ਆ ਵੀ ਮਾਂ ਨੂੰ
ਆਹ।
ਲੈ ਅੱਗੇ ਨੀ ਕਦੀ ਲਿਆਂਦੀ ਮੈਂ।
ਖੁਸ਼ ਕਰ ਲੈ। ਹੂੰ। ਚੱਲ ਪਿਓ ਤੇਰੇ ਨੂੰ ਫੋਨ ਲਾਉਣੇ, ਪੁੱਛ ਲੈਨੇ ਕੀ ਕਹਿੰਦਾ।
ਆਹੋ, ਪੁੱਛੋ ਉਹਨਾਂ ਨਾਲ, ਕਰ ਲਓ ਗੱਲ।
ਪਰ ਮੇਰਾ ਮਨ ਜਿਹਾ ਨਹੀਂ ਖੁਸ਼ ਸੁੱਖ, ਪਰ ਹੁਣ ਮੈਂ ਤੇਰਾ ਕਹਿਣਾ ਵੀ ਨਹੀਂ ਪੁੱਤ ਮੋੜ ਸਕਦੀ।
ਕੋਈ ਨੀ ਮਾਤਾ, ਜਦੋਂ ਆਇਆ ਆਪੇ ਹੋ ਜਾਣਾ ਕੋਈ, ਤੁਸੀਂ ਵੇਖ ਕੇ ਸਾਰਾ ਕੁਝ।
ਵੇਖ ਲਈ, ਪਰ ਮੈਨੂੰ ਤਾਂ ਮੌਕਾ ਨਹੀਂ ਦਿੱਤਾ, ਮੇਰੀਆਂ ਖੁਸ਼ੀਆਂ ਵਿੱਚ ਰਹਿ ਗਈਆਂ ਨਾ।
ਕੋਈ ਨੀ, ਕੋਈ ਗੱਲ ਨੀ, ਸਾਰਾ ਕੁਝ ਤੁਸੀਂ ਕਰਨਾ ਵਾ, ਹਜੇ ਮੌਕੇ ਨੂੰ ਕੀ ਆ।
ਚਲੋ ਕੋਈ ਨੀ ਆ, ਵੇਖ ਲਓ।
ਮੈਂ ਕਿਹੜਾ ਲਿਆਣ ਕੇ ਤੁਹਾਡੇ ਗਾੜੀ ਖਿਲਾਰਤੀ ਆ।
ਆਪਾਂ ਇੱਕ ਵਾਰੀ ਵੇਖ ਆਉਂਦੇ ਆ।
ਵੇਖਣ ਨੂੰ ਹੀ ਆਖਿਆ ਤੈਨੂੰ।
ਉਹ ਕਹਿੰਦੇ ਆ ਵੀ ਸਾਡੇ ਘਰ ਆ ਜਾਓ।
ਹਾਂਜੀ ਹਾਂਜੀ, ਉਹਨਾਂ ਦੀ ਮੰਮੀ ਨਾਲ ਇਹੀ ਗੱਲ।
ਲੈ ਮੰਮੀ ਨਾਲ ਵੀ ਗੱਲ ਕਰ ਆਇਆ ਤੇ ਮਾਂ ਨੂੰ ਹੁਣ ਦੱਸਣ ਡਿਆ ਈ।
ਮੰਮੀ ਨਾਲ ਵੀ ਗੱਲ ਕਰ ਲਈ।
ਇਹੋ ਜਿਹੇ ਲੋਕ ਫਿਰ ਆਪ ਉਧਰੇ ਹੀ ਹੁੰਦੇ ਆ ਜਿਨ੍ਹਾਂ ਨੇ ਇਹ ਨਹੀਂ ਸੋਚਿਆ ਵੀ ਅਸੀਂ ਸਿੱਧੀ ਮੁੰਡੇ ਨਾਲ ਗੱਲ ਕਰਨ ਡਏ, ਮਾਂ ਪਿਓ ਨਾਲ ਤਾਂ ਕਰ ਲਈਏ।
ਆਹੋ।
ਲੈ ਦੱਸ, ਸ਼ਬਦ ਮਾੜਾ ਕੀਤਾ ਕੰਮ?
ਮਾੜਾ ਹੀ ਆ ਤੇ।
ਲੈ ਵੇਖ ਲੈ, ਤੇਰੀ ਮੈਂ ਇੰਨੀ ਸਪੋਰਟ ਕਰਦਾ ਤੇ ਤੂੰ ਕਿਤੇ ਨਾ ਕਰੀ।
ਮੰਮੀ ਨੇ ਤੁਹਾਨੂੰ ਪਿੱਛੇ ਰੱਖਿਆ।
ਨਾ ਮੰਮੀ ਨੇ ਤੁਹਾਨੂੰ ਪਿੱਛੇ ਰੱਖਿਆ। ਚੱਲ ਤੇਰੀ ਭਾਬੀ ਆ ਜਾਊਗੀ।
ਚੱਲ ਕੋਈ ਨੀ, ਪੁੱਛ ਲੈਨੇ ਤੇਰੇ। ਚੱਲ ਲਿਆ ਫਿਰ ਆਪਣੇ ਪਿਓ ਨੂੰ ਫੋਨ ਲਾ ਫੜਾ ਮੈਨੂੰ, ਪੁੱਛਾਂ ਮੈਂ ਕੀ ਸਲਾਹ ਕੀਤੀ ਪਿਓ ਪੁੱਤਾਂ ਨੇ, ਭਲਾ ਵਿਚਾਰ ਰਲਦੇ ਤੁਹਾਡੇ ਦੋਵਾਂ ਦੇ।
ਆ ਲਓ ਕਰ ਲਓ।
ਹੈਲੋ।
ਹੈਲੋ।
ਹਾਂਜੀ।
ਹਾਂਜੀ, ਕੀ ਹਾਲ ਆ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਠੀਕ ਵਧੀਆ। ਆ ਸੁੱਖ ਕੀ ਕਹਿਣ ਡਿਆ, ਕੀ ਗੱਲ ਕੀਤੀ ਇਹਨੇ ਤੁਹਾਡੇ ਨਾਲ?
ਆਹੋ, ਆਖਣ ਜਾਹੀ ਟਾਈਮ ਦਿੱਤਾ ਵਾ ਉਹਨਾਂ ਨੂੰ।
ਅੱਛਾ, ਟਾਈਮ ਵੀ ਪਿਓ ਪੁੱਤਾਂ ਨੇ ਆਪੇ ਦੇ ਲਿਆ ਤੇ ਮੈਨੂੰ ਅੱਜ ਦੱਸਣ ਡਿਆ ਜੇ।
ਹਾਂਜੀ, ਤੇ ਮੈਨੂੰ ਤਾਂ ਲੱਗ ਜਾਣੇ 2-3 ਦਿਨ, ਤੇ ਤੁਸੀਂ ਫਿਰ ਐਂ ਕਰੋ, ਫਿਰ ਤੁਸੀਂ ਸ਼ਬਦ ਨੂੰ ਪ੍ਰੀਤੀ ਤੇ ਸੁੱਖ ਤੁਸੀਂ ਜਾਓ ਫਿਰ।
ਹੂੰ। ਅੱਛਾ।
ਆਹੋ, ਤੁਸੀਂ ਕੋਈ ਨਹੀਂ ਆ, ਜੋ ਕੁਝ ਕਰਨਾ ਤੁਸੀਂ ਚੰਗਾ ਹੀ ਕਰਨਾ, ਬੱਚਿਆਂ ਦੀ ਮੰਨਣੀ ਪੈਂਦੀ ਉਹਨੂੰ।
ਚਲੋ ਠੀਕ ਜੇ ਫਿਰ ਤੁਸੀਂ ਹਾਂ ਕਰਦੇ ਤੇ ਹੁਣ ਮੈਂ ਵੀ ਤੁਹਾਡੇ ਮਗਰ ਹੀ ਹਾਂ।
ਨਹੀਂ ਨਹੀਂ, ਕੋਈ ਨਹੀਂ, ਕੋਈ ਨੀ, ਬੱਚਿਆਂ ਦੀ ਫਿਰ ਮੰਨਣੀ ਪੈਣੀ ਆ। ਚਲੋ ਕੋਈ ਗੱਲ ਨਹੀਂ, ਜੋ ਕਰਨਗੇ ਵਧੀਆ ਹੀ ਕਰਨਗੇ।
ਚਲੋ ਠੀਕ ਆ।
ਠੀਕ।
ਓਕੇ। ਚਲ ਠੀਕ ਆ ਫਿਰ ਪੁੱਤ, ਤੂੰ ਪਿਓ ਪੁੱਤਾਂ ਨੇ ਸਲਾਹ ਕਰ ਲਈ ਹੈ, ਮੈਂ ਨਾਲ ਹੀ ਆ ਤੁਹਾਡੇ। ਪਰ ਪ੍ਰੀਤੀ, ਜਾਣਾ ਵਾ ਸਵੇਰੇ, ਚਲੇ ਜਾਂਦੇ ਆਪਾਂ, ਪਰ ਮੈਂ ਮਤਲਬ ਮੈਂ ਚੰਗੀ ਤਰ੍ਹਾਂ ਸਾਰੀ ਗੱਲਬਾਤ ਕੁੜੀ ਨੂੰ ਪੁੱਛਣੀ ਆ।
ਹਾਂਜੀ। ਹਾਂਜੀ।
ਫੇਰ ਨਾ ਪੁੱਤ ਕਹੀਂ ਜਿਹੜੀ
ਕੋਈ ਗੱਲ ਨਹੀਂ, ਤੁਸੀਂ ਸਾਰੀ ਕਰਿਓ ਤਸੱਲੀ।
ਨਹੀਂ, ਪੁੱਛ ਗਿੱਛ ਕੇ ਕਰਾਂਗੇ ਸਾਰਾ।
ਤੂੰ ਬੱਚਿਆਂ ਵਾਲੀਆਂ ਗੱਲਾਂ ਨਹੀਂ ਰੱਖਣੀਆਂ।
ਨਹੀਂ ਨਹੀਂ, ਪੁੱਛ ਗਿੱਛ ਕੇ, ਹਾਂ।
ਚਲੋ ਤੁਹਾਡਾ ਮਨ ਮਿਲ ਗਿਆ ਵੱਖਰੀ ਗੱਲ ਆ, ਪਰ ਉਹਦੀ ਮਾਂ ਨਾਲ ਉਹਦੀ ਫੈਮਿਲੀ ਬਾਰੇ ਆਪਾਂ ਸਾਰਾ ਪੁੱਛਣਾ। ਉਹ ਵੀ ਸਾਡਾ ਬੇਸ਼ੱਕ ਪਹਿਲਾਂ ਪਤਾ ਕਰ ਲੈਣ ਜਿੱਥੋਂ ਮਰਜ਼ੀ, ਇਹੋ ਜਿਹੀ ਕੋਈ ਗੱਲ ਨਹੀਂ ਹਨਾ, ਸਾਨੂੰ ਕੋਈ ਨਹੀਂ, ਪਰ ਇਹ ਕਿ ਕੁੜੀ ਦੀ ਨੇਚਰ ਵਧੀਆ ਹੋਣੀ ਚਾਹੀਦੀ ਪੁੱਤ, ਤੈਨੂੰ ਪਤਾ ਨੌਵਾਂ
ਹਾਂ, ਜਿੱਥੇ ਮਰਜ਼ੀ ਪੁੱਛ ਲੈਣਾ।
ਨਹੀਂ ਨਹੀਂ,
ਘਰ 'ਚ ਚੰਗੀਆਂ ਹੋਣ ਤੇ ਮਾਪਿਆਂ ਦੀ ਜ਼ਿੰਦਗੀ ਜਿਹੜੀ ਉਹ ਸੁਖਾਲੀ ਹੋ ਜਾਂਦੀ ਹੈ।
ਬਿਲਕੁਲ, ਮੈਂ ਇਕੱਲੇ ਥੋੜਾ, ਸਾਰਿਆਂ ਦਾ ਪਰਿਵਾਰ, ਸਾਰੇ ਪਰਿਵਾਰ ਨਾਲ ਜ਼ਿੰਦਗੀ ਹੁੰਦੀ ਹੈ, ਜੀ ਹੈ ਕੀ ਆ।
ਹਾਂ, ਤੇ ਅਸੀਂ ਤੇਰਾ ਹੀ ਸੋਚਦੇ ਜੇ ਉਹ ਜੀ ਆ ਗਈ ਤੇ ਜੇ ਤੈਨੂੰ ਹੀ ਕੱਲ ਨੂੰ ਉਹਨੇ ਸੂਲੀ ਤੇ ਟੰਗ ਛੱਡਿਆ
ਹਾਂ।
ਫਿਰ ਤੁਸੀਂ ਵੀ ਨਾਲ ਔਖੇ, ਸਾਰਾ ਪਰਿਵਾਰ ਹੀ ਔਖਾ ਹੋ
ਤੇ ਆਪਾਂ ਚਲੋ ਹਨਾ
ਹੋਰ।
ਜਾਂਦਾ।
ਸੋਹਣੀ ਰੋਟੀ ਖਾਣ ਡਏ, ਕਮਾਈ ਕਰਨ ਡਏ, ਕਿਤੇ ਰਿਸ਼ਤਿਆਂ ਦਾ ਘਾਟਾ ਨਹੀਂ ਆ। ਚਲੋ ਜੇ ਤੇਰਾ ਦਿਨ ਮਿਲ ਗਿਆ ਵਾ ਤੇ ਆਪਾਂ ਜਾਂ ਚੱਲ
ਨਹੀਂ ਨਹੀਂ, ਕੋਈ
ਵੇਖ ਆਉਂਦੇ ਆ, ਚੱਲ ਜਾਂਦੇ।
ਜਾਂਦੇ ਹੁਣ, ਜੇ ਤੁਸੀਂ ਪਿਓ ਪੁੱਤਾਂ ਨੇ ਹਾਂ ਕੀਤੀ ਆ ਤੇ ਸਵੇਰੇ ਫਿਰ
ਨਹੀਂ ਨਹੀਂ, ਤੁਸੀਂ ਪੂਰਾ ਵੇਖ ਕੇ ਆਪਣਾ ਜਿੱਦਾਂ ਤਸੱਲੀ ਕਰਕੇ ਫਿਰ
ਸਵੇਰੇ ਜਾਂਦੇ ਫਿਰ।
ਤੇ ਸਵੇਰੇ ਨਹੀਂ, ਤੂੰ ਕਦੋਂ ਦਾ ਕੰਮ ਤੋਂ ਤੇ ਪਿਓ ਨਾਲ ਗੱਲ ਕਰ ਲਈ ਸੀ, 6 ਵਜੇ ਦਾ ਤੂੰ ਦੁਕਾਨ ਤੋਂ ਆਇਆ, 7 ਵਜੇ ਦਾ, ਤੇ ਤੂੰ ਮੈਨੂੰ ਉਦੋਂ ਦੱਸ ਦੇਨੋ ਕੋਈ ਸੂਟ ਸਾਟ ਕੱਢ ਕੇ ਪ੍ਰੈਸ ਕਰ ਦੇ, ਕੋਈ ਚੱਜ ਦਾ ਸੋਚਦੇ
ਨਾ ਸਵੇਰੇ ਚੱਲੀਏ।
ਆਹੋ।
ਤੇ ਇਹ ਵੀ ਨਾਲੇ ਖੜਨਾ ਖੁੜਨਾ ਵੀ ਕੁਛ ਪਊਗਾ ਜੇ।
ਖੜਨਾ ਕੀ ਉੱਥੇ ਮੰਮੀ,
ਖੜਨਾ ਕੀ ਆਪਾਂ ਜੇ।
ਉਹਨਾਂ ਨੂੰ ਇੱਕ ਵਾਰੀ ਫੋਨ ਕਰਕੇ ਤੇ ਪੁੱਛ ਲਓ ਸਵੇਰੇ ਘਰੇ ਆ।
ਹਜੇ ਤੇ ਆਪਾਂ ਜਾਣਾ ਹੀ।
ਆਹੋ।
ਉਹ ਗੱਲ ਹੋਈ ਆ ਮੇਰੀ।
ਤੇ ਇਹਨੇ ਗੱਲਬਾਤ ਇਹ ਘਰੇ ਦੀਆਂ ਗੱਲਾਂ ਤੂੰ ਛੱਡ ਦੇ ਕਾਕਾ, ਤੂੰ ਇਹ ਨਾ ਕਹੀਂ ਮੈਂ ਹੀ ਤੇਜ਼, ਉਹ ਤੇਰੇ ਨਾਲ ਦੋ ਰਤੀਆਂ ਵੱਧ ਤੇਜ਼ ਆ।
ਘਰੇ ਪੁੱਛਿਆ ਸਾਰਾ ਉਹਨੇ। ਆਪਾਂ ਸਿਰਫ ਜਾਣਾ ਹੀ ਆ ਵੇਖਣ।
ਆਹੋ, ਉਹ ਸੱਟੀ ਪੱਟੀ ਲਾ ਕੇ ਆਇਆ ਵਾ, ਅਗਲੇ ਸੱਸ ਨਾਲ ਵੀ ਗੱਲ ਕੀਤੀ ਆ।
ਹੋਰ ਆਪਾਂ ਕੀ ਕਰਨਾ, ਫਲ ਫਰੂਟ ਲੈ ਜਾਂਗੇ।
ਫਲ ਫਰੂਟ ਕੋਈ ਲੈ ਲਾਂਗੇ ਜਾਂ ਕੋਈ ਡੱਬਾ ਡੁੱਬਾ ਲੈ ਜਾਂਗੇ।
ਉਹ ਆ ਬਹੁਤਾ ਨਹੀਂ ਕਰਨ ਦੀ ਲੋੜ, ਬਾਅਦ ਚ ਵੇਖ ਲਾਂਗੇ।
ਹਾਂ।
ਤੇ ਜੇ ਮੈਨੂੰ ਚੰਗੀ ਲੱਗੂਗੀ ਤੇ ਫੇਰ ਮੈਂ ਪੈਸੇ ਰੱਖ ਆਊਂਗੀ, ਜੇ ਮੈਨੂੰ ਕੁੜੀ ਚੰਗੀ ਨਾ ਲੱਗੀ ਤੇ ਮੈਂ ਪੈਸੇ ਨਹੀਂ ਰੱਖਣੇ।
ਪੈਸੇ ਰੱਖ ਆਵਾਂਗੇ। ਮੈਂ ਪੈਸੇ, ਹਾਂ।
ਠੀਕ ਆ ਮਾਤਾ, ਠੀਕ ਆ, ਕਾਹਤੋਂ ਟੈਨਸ਼ਨ ਲੈਨੀ ਤੂੰ, ਜੱਗਾ ਤੇਰੇ ਨਾਲ ਹੀ ਆ ਮੈਂ।
ਠੀਕ ਆ ਹਨਾ? ਆਹੋ, ਫੇਰ ਆਪਾਂ ਚਾਹ ਘੁੱਟ ਪੀ ਕੇ ਤੇ ਫੇਰ ਆਪਾਂ ਉੱਠ ਕੇ ਆ ਜਾਣਾ।
ਹਾਂ, ਉੱਠ ਕੇ ਆਏ ਨਾ।
ਠੀਕ ਠੀਕ।
ਹਾਂ, ਚੱਲ ਆ ਖਾਣੀ ਆ ਤੇ ਖਾਓ, ਨਹੀਂ ਤੇ ਪਾਓ
ਚਲੋ
ਬਸ ਹੁਣ ਬਸ ਬੜੀ ਖਾਲੀ।
ਲੰਮੇ, ਟਾਈਮ ਬੜਾ, ਕਰ ਲੈਟ ਬੰਦ ਪੁੱਤ ਮੇਰਾ।
ਹਾਂ, ਬਹੁਤ ਲੰਮੇ ਕੱਪੜੇ ਮੇਰੇ ਕਰ ਦਿਓ ਪ੍ਰੈਸ ਤੜਕੇ।
ਹਾਂ ਠੀਕ ਆ, ਪ੍ਰੈਸ ਕਰਕੇ ਖੜੂ ਤੈਨੂੰ, ਕਿਉਂ ਟੈਨਸ਼ਨ ਲੈਣਾ ਤੂੰ, ਤੇ ਓਦਾਂ ਨਹੀਂ ਖੜਦੀ ਮੈਂ।
ਠੀਕ ਹੈ, ਮੈਂ ਲੱਗਾ ਜੀ ਲੰਮੇ ਪੈਣ।
ਕਿੱਡੀ ਕਾਹਲੀ।
ਆਹ, ਕਿੱਡੀ ਕਾਹਲੀ ਇਹਨੂੰ।
ਪਹਿਲਾਂ ਕਿੱਦਾਂ ਦਾ ਸਮਾਂ ਆ ਗਿਆ, ਅੱਗੇ ਮਾਪੇ ਤੁਰਦੇ ਹੁੰਦੇ ਸੀ, ਹੁਣ ਧੀਆਂ ਪੁੱਤ ਆਪੇ ਸਭ ਕੁਝ ਕਰ ਲੈਂਦੇ ਆ।
ਚਲੋ। ਹਾਂ।
ਤੂੰ ਕਿੱਥੇ ਸੌਣਾ? ਤੂੰ ਵੀ ਸੁੱਖ ਕੋਲ ਚੱਲ ਉਧਰ, ਇੱਥੇ ਔਖੇ ਹੋਵਾਂਗੇ ਤਿੰਨੇ ਜਾਣੇ। ਚੱਲ ਆਪਣੇ ਬੈਡਰੂਮ 'ਚ। ਲਾਈਟ ਬੰਦ ਕਰ ਦੇ ਸੁੱਖ।